ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਸ਼ੋਵਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਝੋਟੀ ਤੁਹਾਨੂੰ ਗੱਭਣ ਦਿਖਾਵਾਂਗੇ ਤੇ ਗਾਵਾਂ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਦੂਸਰੀ ਵੀਡੀਓ ਅੱਜ ਆਪਣੀ ਇਸ ਘਰ ਦੇ ਵਿੱਚੋਂ ਤੇ ਗੱਲਬਾਤ ਹੁਣ ਕਰਦੇ ਆਂ ਵੀਰ ਜੀ ਹੁਣ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਕਿਸੇ ਵੀਡੀਓ 'ਚ ਬੇਨਤੀ ਸਾਡੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਤੁਸੀਂ ਆਪ ਵੀ ਚੈੱਕ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਦੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਠੀਕ ਠਾਕ ਜੀ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸ਼ਮਸ਼ੇਰ ਸਿੰਘ ਜੀ, ਡਾਕਖਾਨਾ ਵਿਸ਼ੋਆ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਜ਼ਿਲ੍ਹਾ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਨੂੰ ਫਤਿਹਗੜ੍ਹ ਚੂੜੀਆਂ ਵੀ ਲੱਗ ਗਈ ਆ।
ਨੇੜੇ ਵੀਰ ਜੀ, ਪੰਜ ਕਿਲੋਮੀਟਰ ਸਾਰਾ ਫਤਿਹਗੜ੍ਹ ਚੂੜੀਆਂ।
ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ। ਬਾਹਠ ਪੂਰਾ ਅੱਠ ਸੌ ਨੜਿਨਵੇਂ ਸੱਤ ਛਿਆਲੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਤਿੰਨ ਗਾਵਾਂ ਤੇ ਇੱਕ ਝੋਟੀ ਹਨਾ?
ਇੱਕ ਝੋਟੀ ਹੈ।
ਠੀਕ ਆ।
ਹਾਂਜੀ।
ਝੋਟੀ ਫਿਰ ਸੂਆ ਪਹਿਲਾਂ ਹੀ ਸੂਣਾ ਇਹਨੇ?
ਹਾਂਜੀ, ਪਹਿਲਾ ਪਹਿਲਾ ਵੀਰ ਜੀ, ਪਹਿਲਾ ਸੂਆ।
ਠੀਕ ਆ।
ਹਾਂਜੀ।
ਕਿੰਨਾ ਕੁ ਲੈ ਜੂ ਟਾਈਮ?
ਜੀ ਲੈ ਜੂਗੀ ਹਾਲੇ ਪੰਜ ਚਾਰ ਦਿਨ ਤੇ ਲੈ ਜੂਗੀ ਨਾਰਮਲ ਹੀ।
ਠੀਕ ਹੈ ਜੀ।
ਹਾਂਜੀ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਥਣ ਜਿਹੜਾ ਨਾ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ। ਥਣ ਪੂਰਾ ਵਧੀਆ ਤਿਆਰ ਕਰਨ ਦੀ ਆ ਜਿਹੜੀ। ਅਗਲੇ ਥਣਾਂ ਦਾ ਸਾਈਜ਼ ਵੀ ਚੰਗਾ ਤੇ ਪਿਛਲੇ ਥਣਾਂ ਦਾ ਸਾਈਜ਼ ਵੀ ਚੰਗਾ। ਬਿਲਕੁਲ ਸੋਹਣੀ ਝੋਟੀ ਆ ਜਿਹੜੀ, ਤੇ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਆਹ ਦੇਖ ਸਕਦੇ ਜੀ। ਚਲੋ ਲੈ ਜਾਓ ਫਿਰ। ਆਹ ਦੇਖ ਸਕਦੇ ਜੀ। ਬਾਕੀ ਚੰਗੇ ਪਿੱਠ ਪੁੜੇ ਦੀ ਆ ਤੇ ਚੰਗੀ ਸਾਂਭੀ ਸੁੰਭੀ ਝੋਟੀ ਆ ਜਿਹੜੀ। ਥੱਲਿਆਂ ਬਾਕੀ ਚੰਗੀ ਤਿਆਰ ਹੋਣੀ ਆ। ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਤੇ ਉਹ ਦੇਖ ਸਕਦੇ ਜੀ। ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ ਪਹਿਲੇ ਸੂਏ ਹੀ ਆ?
ਵੀਰ ਜੀ ਇਹਦੇ ਵੇਖੋ ਹੁਣ ਸੇਵਾ ਤੇ ਆ।
ਹਾਂਜੀ,
ਹਾਂਜੀ, ਦਸ ਵੀ ਕੱਢ ਸਕਦੀ ਹੈ, ਬਾਰਾਂ ਵੀ ਕੱਢ ਸਕਦੀ ਆ।
ਠੀਕ ਆ।
ਤੇ ਇਹ ਪਹਿਲੇ ਸੂਏ ਹੁਣ ਵੀ ਜੀ ਕਿਸੇ ਦੀ ਸੇਵਾ ਤੇ ਆ ਮਤਲਬ।
ਤੇ ਬਾਕੀ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਫੱਬਦੀ ਆ ਝੋਟੀ ਹਨਾ।
ਹਾਂਜੀ, ਬਿਲਕੁਲ ਵੀਰ ਜੀ।
ਤੇ ਮੁੱਲ ਫਿਰ ਇਹਦਾ?
ਬਾਕੀ ਵੇਖ ਲਓ ਝੋਟੀ ਜੀ, ਕੋਈ ਸ਼ੱਕ ਨਹੀਂ ਹੈਗਾ ਕਿਸੇ ਬੰਨੇ ਹੋਵੇ।
ਹਾਂਜੀ ਹਾਂਜੀ, ਸੋਹਣੀ ਝੋਟੀ ਜਿਹਨੇ ਘਰੇ ਰੱਖਣੀ ਆ ਉਹ ਵੀਰ ਵਾਸਤੇ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਮੁੱਲ ਇਹਦਾ ਕਰਨਾ ਫਿਰ?
ਮੈਂ ਨਾ ਵੀਰ ਜੀ ਫੋਨ ਤੇ ਕਰਾਂਗੇ ਮੁੱਲ।
ਅੱਛਾ, ਚਲੋ ਫਿਰ ਹਨਾ ਫੋਨ ਤੇ ਜਿਹੜਾ
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ ਦੇ ਦਾਂਗੇ ਝੋਟੀ, ਸਾਂਭ ਛੱਡ ਕੇ ਦੇ ਦਾਂਗੇ ਜੀ।
ਫਿਰ ਸਾਂਭ ਛੱਡ ਕੇ ਦੇ ਦੋਗੇ ਜਿਹੜੇ ਦੋ ਚਾਰ ਦਿਨ ਖੜਦੀ ਆ, ਕਿ ਚਲੋ ਕਿਸੇ ਨੇ ਸਵਾਉਣੀ ਆ ਘਰੇ ਜਾ ਕੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ ਵੀਰ ਜੀ, ਮਾਨ ਤਾਨ ਫੁੱਲ ਕਰਾਂਗੇ।
ਠੀਕ ਆ, ਠੀਕ ਆ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਗਾਵਾਂ ਹਨਾ।
ਹਾਂਜੀ, ਇਹਦੇ ਵੀ ਮਗਰ ਵੀਰ ਜੀ ਵੱਛਾ ਜੇ।
ਆ ਬੱਚਾ ਕੀ ਜੇ ਇਹਦੇ ਮਗਰ? ਇਹਦੇ ਮਗਰ ਵੱਛਾ ਆ।
ਹਾਂਜੀ
ਠੀਕ ਆ। ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਵੀਰ ਜੀ, ਇਹਨੂੰ ਪੰਦਰਾਂ ਕੁ ਦਿਨ ਹੋਏ ਜੇ ਹਲੇ, ਦਸ ਪੰਦਰਾਂ ਦਿਨ ਹੋਏ ਜੇ।
ਪੰਦਰਾਂ ਦਿਨ ਹੋਏ ਆ।
ਹਾਂਜੀ ਵੀਰ ਜੀ, ਇਹ ਥੱਲੇ ਤੇਰਾਂ ਕਿਲੋ ਦੁੱਧ ਹੋਣਾ ਜੇ।
ਤੇ ਦੁੱਧ ਕਿੰਨਾ ਜੇ ਤਿਆਰ ਜਿਹੜਾ?
ਬਿਲਕੁਲ ਵੀਰ ਜੀ, ਕੰਡੇ ਵਾਲਾ। ਦੋ ਟਾਈਮ ਵੀਰ ਕੋਈ ਆਣ ਕੇ ਚੋ ਕੇ ਖੜੇ, ਤਸੱਲੀ ਕਰਕੇ ਖੜੇ।
ਤੋਰ ਦਈਏ। ਠੀਕ ਆ।
ਠੰਡੀ ਸੀਲ ਜੀ ਵੀਰ ਜੀ,
ਲੈ ਤੇਰਾਂ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ, ਤੁਸੀਂ ਆਪਣੀ ਦੋ ਟਾਈਮ ਚਵਾਈ ਇੱਥੇ ਆ ਕੇ ਕਰਕੇ ਖੜਨੀ ਆ, ਨਹੀਂ ਤਾਂ ਵੀਡੀਓ ਕਾਲ ਤੇ ਚਵਾ ਲਓ। ਅੱਜ ਲੈ ਜਾਓ ਜੀ।
ਠੰਡੀ ਠੁੰਡੀ ਵੀਰ ਜੀ, ਠੰਡੀ ਕੋਈ ਗੱਲ ਨਹੀਂ ਜੀ। ਦੇਖੋ ਫਿਰ ਮਿਲਕ ਮੇਨ ਵੀ ਕਿ- ਕਿੱਡੀ ਲੱਗੀ ਆ ਦੋਵੇਂ ਪਾਸੇ ਜੇ ਵੀਰ ਜੀ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਵੀਰ ਜੀ ਮੁੱਲ ਇਹਦਾ ਦੋ ਘੱਟ ਚਾਲੀ ਜੇ, ਅਠੱਤੀ ਹਜ਼ਾਰ ਰੁਪਈਆ ਜੇ।
ਅੱਛਾ, ਅਠੱਤੀ ਹਜ਼ਾਰ ਦੀ ਆ।
ਹਾਂਜੀ, ਮੌਕੇ ਤੇ ਵੀਰ ਜੀ ਮਾਨਤਾਨ ਫੁੱਲ ਕਰਾਂਗੇ।
ਬਾਕੀ ਚਲੋ ਮੌਕੇ ਤੇ ਕਵਾਂਤਨ ਕੋ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ,
ਹਾਂਜੀ ਬਿਲਕੁਲ ਵੀਰ ਜੀ, ਫੋਨ ਕੋਈ ਵੀਰ ਭਰਾ ਲਾਵੇ।
ਖੁੱਲਾ ਕਰ ਦੋਗੇ ਮੈਂ।
ਹਾਂਜੀ, ਖੁੱਲਾ ਮਾਨਤਾਨ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਿਆ ਆਪਣੇ ਕੋਲ ਦੂਸਰੇ ਨੰਬਰ ਤੇ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਇੰਨਾ ਕੀ ਹੈ ਤੇ ਵੱਛੀ ਜੇ ਮਗਰ।
ਠੀਕ ਹੈ ਜੀ। ਇਹਦੇ ਮਗਰ ਵੱਛੀ ਆ ਹਨਾ।
ਹਾਂਜੀ,
ਤੋਰ ਦੋ ਫਿਰ ਇਹਨਾਂ ਵੀ। ਥਣ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ।
ਇਹ ਵੀ ਠੰਡੀ ਵੀਰ ਜੀ ਫੁੱਲ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਜੇ ਇਹਦੇ ਕੋਲ।
ਤਿਆਰ ਜਿਹੜਾ ਜਿਹੜਾ ਮੌਕੇ ਤੇ ਦੋ ਟਾਈਮ ਚਵਾ ਦੋਗੇ।
ਹਾਂਜੀ ਬਿਲਕੁਲ, ਚਵਾ ਕੇ ਵੀਰ ਜੀ, ਚਵਾ ਕੇ ਖੜੋ।
ਅੱਜ ਲੈ ਆਓ ਜੀ, ਲੈ ਜੀ, ਲੈ ਜੀ, ਲੈ ਆਹ ਦੇਖ ਸਕਦੇ ਹਵਾਨਾ ਇਹਦਾ ਵੀ। ਤੇ ਇਹਦਾ ਫਿਰ ਮੁੱਲ
ਇਹਦਾ ਵੀ ਜੀ ਬਤਾਲੀ ਹਜ਼ਾਰ ਰੁਪਈਆ ਜੀ ਮੁੱਲ।
ਬਤਾਲੀ ਹਜ਼ਾਰ ਆ।
ਹਾਂਜੀ ਵੀਰ ਜੀ ਬਿਲਕੁਲ ਕਰਾਂਗੇ, ਕੋਈ ਵੀਰ ਭਰਾ ਲਾਵੇ ਫੋਨ ਆਪਾਂ ਨੂੰ।
ਬਾਕੀ ਚਲੋ ਮੌਕੇ ਤੇ ਕਰ ਦੋਗੇ ਮਾਨਤਾਨ। ਠੀਕ ਹੈ ਜੀ।
ਤੇ ਮੌਕੇ ਤੇ ਜਿਹੜਾ ਵਾ ਮੋੜਨਾ ਨਹੀਂ, ਖਾਲੀ ਨਹੀਂ ਮੋੜਨਾ ਕਿ ਕਿਸੇ ਨੇ।
ਨਾ ਨਾ, ਖਾਲੀ ਨਹੀਂ ਵੀਰ ਜੀ ਮੋੜਦੇ।
ਠੀਕ ਆ।
ਹਾਂਜੀ।
ਤੇ ਹੁਣ ਆ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਆ ਦਸ ਕੁ ਦਿਨ ਜੇ, ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰ ਵੱਛੀ, ਦੋ ਮਗਰ ਵੱਛੀਆਂ ਤੇ ਇੱਕ ਮਗਰ ਵੱਛਾ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਵੀਰ ਜੀ ਅੱਠ ਕਿਲੋ ਦੁੱਧ ਜੇ ਇਹਦੇ ਕੋਲ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀਰ ਜੀ ਨਾਰਮਲ ਸੇਵਾ ਤੇ ਦਸ ਕਿਲੋ ਤੇ ਚਵਾਊਗੀ ਨਾ।
ਤੋਰ ਦਈਏ ਫਿਰ ਇਹਨਾਂ ਵੀ। ਸੂਆ ਕਿੰਨਵਾਂ ਹੋਊਗਾ ਇਹਦਾ?
ਵੀਰ ਜੀ ਦੂਜਾ ਸੂਆ ਜੇ।
ਠੀਕ ਹੈ ਜੀ,
ਹਾਂਜੀ।
ਲੈ ਜਾਓ ਜੀ। ਹੁਣ ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ, ਲੈ ਜਾਓ, ਲੈ ਜਾਓ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਠੀਕ ਹੈ। ਆਹ ਦੇਖ ਸਕਦੇ, ਹਵਾਨਾ ਇਹਦਾ ਵੀ ਲੱਗ ਗਿਆ ਤਾਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਸਤਾਈ ਹਜ਼ਾਰ ਰੁਪਈਆ ਮੁੱਲ ਜੀ।
ਸਤਾਈ ਹਜ਼ਾਰ ਆ।
ਹਾਂਜੀ।
ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਮੌਕੇ ਤੇ ਵੀਰ ਜੀ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਦੋ ਟਾਈਮ ਚਵਾਈ ਕਰਕੇ ਹਨਾ।
ਵੀਰ ਜੀ ਦੋ ਟਾਈਮ, ਚਾਰ ਡੰਗ, ਜਿੰਨਾ ਟਾਈਮ ਮਰਜ਼ੀ ਚੋਲੇ, ਇੱਥੇ ਤਸੱਲੀ ਕਰਾਵਾਂਗੇ ਅਸੀਂ ਪੂਰੀ।
ਹਾਂਜੀ, ਠੀਕ ਹੈ, ਇੱਥੋਂ ਦੀ ਘਰੇ ਪੂਰੀ ਤਸੱਲੀ ਕਰਾ ਦੋਗੇ ਹਨਾ।
ਹਾਂਜੀ। ਪੂਰੀ ਵੀਰ ਜੀ, ਜਿੰਨਾ ਕਵਾਂਗੇ ਓਨਾ ਚਵਾਵਾਂਗੇ।
ਠੀਕ ਹੈ ਜੀ।
ਹਾਂਜੀ। ਜੇ ਮਤਲਬ ਜਿੰਨੇ ਕੁ ਲੀਟਰ ਘਟ ਜਾਣਗੇ, ਓਨੇ ਅਸੀਂ ਪੈਸੇ ਵੀ ਘੱਟ ਲਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ। ਇੱਥੇ ਪੂਰਾ ਅਸੀਂ ਤਸੱਲੀ ਕਰਾ ਕੇ ਅਗਲੇ ਨੂੰ ਦਵਾਂਗੇ। ਇੱਥੇ ਭਾਵੇਂ ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।